2 ਮਿੰਟ ਰਹਿ ਗਏ। ਬੋਲੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਠੀਕ ਹੈ।
ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਹਾਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾ
उस नगर में पैदा किया, उस नूर ने तो दिल्ली को पुरनूर कर दिया। शहादतों ने।
ਗੁਰੂ ਮਹਾਰਾਜ ਦੇ ਨਗਰ ਕੀਰਤਨ ਦਾ ਸਵਾਗਤ, ਨਗਰ ਵਾਸੀਆਂ ਵੱਲੋਂ ਗੁਰੂ ਮਹਾਰਾਜ ਦਾ ਕਰਨਾ ਸਵਾਗਤ।
ਹਾਂਜੀ ਅਲੀ ਸਾਹਿਬ, ਅੱਜ ਜਿਹੜਾ ਕਿ ਆਪਾਂ ਮੁਕਤਸਰ ਸਾਹਿਬ ਤੋਂ ਹੁੰਦਾ ਹੋਇਆ ਅੱਜ ਨਗਰ ਕੀਰਤਨ ਦੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਚੱਲ ਰਹੇ ਨੇ, ਉਹਦੇ ਚ ਸੰਬੰਧ ਵਿੱਚ ਅੱਜ ਗੁਰਪੁਰਬ ਦੇ ਆਵੇ ਨਗਰ ਕੀਰਤਨ ਆ ਰਿਹਾ, ਕੀ ਕਹਿਣਾ ਚਾਹੁੰਦੇ?
ਸੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ 350 ਸਾਲਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ ਨੇ, ਸੋ ਸਾਰਿਆਂ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਕਿਉਂਕਿ ਸਿੱਖ ਕੌਮ ਦਾ ਇਤਿਹਾਸ ਹੈ ਜਿਹੜਾ ਕੁਰਬਾਨੀਆਂ ਵਾਲਾ ਇਤਿਹਾਸ ਹੈ। ਬੜੀ ਮਹਾਨ ਕੁਰਬਾਨੀਆਂ ਸਿੱਖ ਕੌਮ ਦੇ ਇਤਿਹਾਸ ਦੇ ਅੰਦਰ ਹੋਈਆਂ ਨੇ। ਸਭ ਤੋਂ ਪਹਿਲੀ ਕੁਰਬਾਨੀ ਹੈ ਜਿਹੜੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਦਿੱਤੀ। ਉਹਨਾਂ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਦੂਸਰੇ ਧਰਮ ਦੀ ਖਾਤਰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਆਪਣਾ ਬਲੀਦਾਨ ਦਿੱਤਾ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਇਸ ਗੌਰਵੀ ਇਤਿਹਾਸ ਨੂੰ ਯਾਦ ਰੱਖੀਏ, ਗੁਰੂ ਸਾਹਿਬਾਨ ਦੀ ਇਹਨਾਂ ਕੁਰਬਾਨੀਆਂ ਨੂੰ ਯਾਦ ਰੱਖੀਏ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰਿਆ ਅਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਨੇ। ਸਾਡਾ ਫਰਜ਼ ਬਣਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਜੋ ਸਾਨੂੰ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ, ਉੱਤੇ ਅਸੀਂ ਅਮਲ ਕਰਨ ਦਾ ਯਤਨ ਕਰੀਏ। ਅਤੇ ਇਹ ਜੋ ਵੀ ਸਮਾਗਮ ਹੋ ਰਹੇ ਨੇ, ਸਾਰੀਆਂ ਹੀ ਸਿੱਖ ਸੰਗਤਾਂ ਨੂੰ ਚਾਹੀਦਾ ਕਿ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣ, ਕਿਉਂਕਿ ਇਹ ਜਿਹੜੀ 350 ਸਾਲਾ ਸ਼ਤਾਬਦੀ ਆ, ਇਹ ਜਿਹੜੀ ਸਾਡੇ ਸਮੇਂ ਦੇ ਵਿੱਚ ਆਈ ਆ, ਸੋ ਇਸ ਲਈ ਇਹ ਸਾਨੂੰ ਵੱਧ ਤੋਂ ਵੱਧ ਇਹਦੇ ਵਿੱਚ ਉੱਥੇ ਹਾਜ਼ਰ ਹੋਣਾ ਚਾਹੀਦਾ। ਅਨੰਦਪੁਰ ਸਾਹਿਬ ਦੇ ਵਿੱਚ ਵੀ ਸਮਾਗਮ ਹੋਣ ਜਾ ਰਹੇ ਨੇ, ਸੋ ਉੱਥੇ ਵੀ ਅਸੀਂ ਜਿਹੜਾ 2 ਦਿਨ 23, 24 ਨੂੰ ਉੱਥੇ ਪਹੁੰਚ ਰਹੇ ਹਾਂ ਤੇ ਸਾਰੇ ਪਿੰਡਾਂ ਦੇ ਵਿੱਚ ਵੀ ਸਮਾਗਮ ਹੋ ਰਹੇ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਚਾਹੀਦਾ ਕਿ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਵਿੱਚ ਹਿੱਸਾ ਲੈਣ।
ਸਰ, ਜਿੱਦਾਂ ਕਿ ਅੱਜ ਹੁੰਦਾ ਹੈ, ਅੱਜ ਗੱਲ ਹਲਕਾ ਆਪਾਂ ਜਿੱਥੇ ਦਾਖੇ ਹਲਕੇ ਦੀ ਗੱਲ ਕਰਦੇ ਹਾਂ ਜੀ ਆਪਾਂ, ਦਾਖੇ ਹਲਕੇ ਦੇ ਵਿੱਚ ਤਕਰੀਬਨ ਇੱਥੇ ਮੁੱਲਾਪੁਰ ਹੁੰਦਾ, ਇੱਥੇ ਵੀ ਪਹੁੰਚ ਰਿਹਾ ਵਾ ਪੜਾਅ ਤੇ, ਕੀ ਕਹਿਣਾ ਚਾਹੁੰਦੇ?
ਸੋ ਬਹੁਤ ਜ਼ੋਰ ਸ਼ੋਰ ਨਾਲ, ਉਤਸ਼ਾਹ ਨਾਲ ਸੰਗਤਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ। ਨਗਰ ਕੀਰਤਨ ਜਿੱਥੇ ਤੇ ਪਹੁੰਚ ਰਿਹਾ, ਕਾਫੀ ਲੇਟ ਵੀ ਅੱਜ ਤਾਂ ਫਿਰੋਜ਼ਪੁਰ ਹੀ ਆ, ਬੇਸ਼ੱਕ ਇੱਥੇ 4 ਵਜੇ ਦਾ ਟਾਈਮ ਸੀਗਾ, ਲੇਕਿਨ ਮੈਨੂੰ ਲੱਗਦਾ ਵੀ 8-10 ਘੰਟੇ ਲੇਟ ਚੱਲ ਰਿਹਾ ਨਗਰ ਕੀਰਤਨ। ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੋ ਗੁਰੂ ਸਾਹਿਬਾਨ ਨੇ ਸਾਨੂੰ ਗੁਰਬਾਣੀ ਰਾਹੀਂ ਸੰਦੇਸ਼ ਦਿੱਤਾ, ਉਹ ਤੇ ਅਸੀਂ ਅਮਲ ਕਰੀਏ। ਆਪਣੀਆਂ ਕੁਰਬਾਨੀਆਂ ਨੇ ਜਿਹੜੀਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਉਹਨਾਂ ਦੇ ਨਾਲ ਜਿਹੜੇ ਸਿੰਘਾਂ ਸਿੰਘਣੀਆਂ ਨੇ, ਮਹਾਨ ਯੋਧਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਜ਼ੁਲਮ ਦੇ ਖਿਲਾਫ ਲੜਦੇ ਆ, ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਸਾਰੇ ਹੀ ਯੋਧਿਆਂ ਨੂੰ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਰੱਖੀਏ।
ਠੀਕ।
ਕੀ ਨਾਮ ਹੈ?
ਔਰ ਮੈਂ ਵਿਜੇ ਵੈਕਟਰ ਹਾਂ, ਦਾਖਾ ਹਲਕਾ ਹੀ ਹੈ ਜੀ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅੱਜ ਨਗਰ ਕੀਰਤਨ ਜਿਹੜਾ ਮੁਕਤਸਰ ਸਾਹਿਬ ਤੋਂ ਚੱਲ ਕੇ ਇੱਥੇ ਅੱਜ ਲੁਧਿਆਣੇ ਮੁੱਲਾਪੁਰ ਤੋਂ ਹੋ ਕੇ ਜਾਣਾ ਹੈ, ਇੱਥੇ ਸਾਰੇ ਸਵਾਗਤ ਲਈ ਖੜੇ, ਕੀ ਕਹਿਣਾ ਚਾਹੋਗੇ?
ਸਾਰਾ ਨਗਰ ਕੀਰਤਨ ਦਾ ਜੋ ਟਾਈਮ ਸੀਗਾ ਉਹ 6 ਵਜੇ ਦਾ ਸੀਗਾ। ਥੋੜੀ ਜਿਹੀ ਤਕਨੀਕੀ ਪ੍ਰੋਬਲਮ ਆ ਜਾਂ ਫਿਰ ਪਿੱਛੋਂ ਕੋਈ ਪ੍ਰੋਬਲਮ ਆ, ਉਹਦੇ ਕਰਕੇ ਥੋੜਾ ਲੇਟ ਆ ਰਿਹਾ ਵਾ, ਮਤਲਬ ਅਸੀਂ ਵੇਟ ਕਰ ਰਹੇ ਆ, ਠੀਕ ਆ। ਤੇ ਜਿਹੜਾ 350 ਸਾਲਾ ਸ਼ਹੀਦੀ ਦਿਵਸ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜਾ 23, 24, 25 ਨੂੰ ਆਪਾਂ ਮਨਾ ਰਹੇ ਹਾਂ ਅਨੰਦਪੁਰ ਸਾਹਿਬ, ਸਾਰੇ ਜਿਹੜੇ ਨਗਰ ਕੀਰਤਨ ਅਲੱਗ-ਅਲੱਗ ਮੀਨਜ਼ ਹੋ ਕੇ ਸਾਰੇ ਲਾਸਟ ਤੇ ਅਨੰਦਪੁਰ ਸਾਹਿਬ ਪਹੁੰਚਣਗੇ। ਸਾਡੇ ਲਗਭਗ ਜਿਹੜਾ ਸਮਾਂ ਸੀ 6 ਵਜੇ ਦਾ ਸੀਗਾ, ਪਿੱਛੇ ਤਕਨੀਕੀ ਕਾਰਨ ਤੇ ਥੋੜ੍ਹਾ ਜਿਹਾ ਲੇਟ ਆ, ਅਸੀਂ ਵੇਟ ਕਰ ਰਹੇ ਹਾਂ। ਸੰਗਤਾਂ 'ਚ ਉਤਸ਼ਾਹ ਵਾ, ਸਾਰੇ ਅਸੀਂ ਵੀਰ ਭਾਈ ਭੈਣ ਹਰ ਇੱਕ ਕੌਮ ਦਾ ਅੱਜ ਬੰਦਾ ਇੱਥੇ ਪਹੁੰਚਿਆ ਹੋਇਆ। ਭੈਣ ਭਾਈ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਗੁਰਦੁਆਰਾ ਵਿਸ਼ਵਕਰਮਾ ਜੀ ਦੇ ਅੱਗੇ ਅਸੀਂ ਸੇਵਾ ਲੱਗੀ ਹੋਈ ਹੈ ਸਾਡੀ ਪਾਰਟੀ ਵੱਲੋਂ ਵੀ ਨੁਮਾਇੰਦੇ ਸਾਡੇ ਖੜੇ ਨੇ ਤੇ ਸਾਡੇ ਹਲਕਾ ਇੰਚਾਰਜ ਦੇ ਸਾਡੇ ਡਾਕਟਰ KN Sangh ਜੀ, ਉਹਨਾਂ ਦੀ ਨੁਮਾਇੰਦਗੀ ਹੇਠ ਅਸੀਂ ਸਭ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਦਾ ਆਏ ਸ਼ਹੀਦੀ ਦਿਹਾੜੇ ਜਿਹੜਾ ਨਗਰ ਕੀਰਤਨ ਲਗਾਤਾਰ ਜਿਹੜਾ ਉਹ ਆ ਰਿਹਾ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ 350 ਸਾਲਾ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਨਗਰ ਕੀਰਤਨ ਆ ਜਿਹੜਾ ਸਮੁੱਚੇ ਪੰਜਾਬ ਦੇ ਵਿੱਚੋਂ, ਸਮੁੱਚੇ ਭਾਰਤ ਭਰ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ ਇਹ ਸਾਡੇ ਪੰਜਾਬ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਤੋਂ ਮਾਲਵਾ ਦੇ ਜਿਹੜਾ 1 ਨੰਬਰ ਰੂਟ ਦੇ ਉੱਤੇ ਜਿਹੜਾ ਚੱਲਿਆ ਹੋਇਆ ਵਾ, ਉਹ ਅੱਜ ਸਾਡੇ ਮੁੱਲਾਪੁਰ ਦੇ ਵਿੱਚ ਉਹ ਆ ਰਿਹਾ ਹੈਗਾ। ਉਹਦੇ ਸਵਾਗਤ ਦੇ ਲਈ ਸਮੁੱਚੀ ਉਹਦਾ ਨਾ ਕਿ ਹਲਕਾ ਦਾਖਾ ਦੀ ਸਮੁੱਚੀ ਆਮ ਆਦਮੀ ਪਾਰਟੀ ਟੀਮ, ਸਮੁੱਚੀ ਇਕਾਈ ਜ਼ੋਰਦਾਰ ਸਵਾਗਤ ਕਰਨ ਦੇ ਲਈ ਇੱਥੇ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਦੇ ਸਾਰੇ ਪਹੁੰਚੇ ਹੋਏ ਨੇ। ਨਗਰ ਕੀਰਤਨ ਦੀ ਉਡੀਕ ਕੀਤੀ ਜਾ ਰਹੀ ਆ। ਸਾਡੇ ਲਈ ਬੜਾ ਇਹ ਬਹੁਤ ਹੀ ਉਹਦਾ ਨਾ ਕਿ ਖੁਸ਼ੀਆਂ ਭਰਿਆ ਉਹਦਾ ਨਾ ਕਿ ਸਮਾਂ ਵਾ, ਜਿਹੜਾ 350 ਸਾਲਾ ਸਾਡੀ ਇਹ ਜ਼ਿੰਦਗੀ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਆ ਜਿਹੜਾ ਆ ਰਿਹਾ ਹੈਗਾ ਵਾ। ਅਸੀਂ ਬਹੁਤ ਭਾਗਾਂ ਵਾਲੇ ਆਪਣੇ ਆਪ ਨੂੰ ਸਮਝਦੇ ਆ ਵਾ। ਜਿੰਨਾ ਵੀ ਇਹਦੇ ਨਾਲ ਨਗਰ ਕੀਰਤਨ ਦੀ ਸੇਵਾ ਹੋ ਸਕੇ, ਜਿੰਨਾ ਵੀ ਉਹਨਾਂ ਦਾ ਸਵਾਗਤ ਹੋ ਸਕੇ, ਉਹ ਬਹੁਤ ਥੋੜਾ ਵਾ, ਕਿਉਂਕਿ ਇਹ ਸਮਾਂ ਜਿਹੜਾ ਬਹੁਤ ਘੱਟ ਮਿਲਦਾ ਹੈਗਾ ਵਾ। ਅਸੀਂ ਬਹੁਤ ਹੀ ਭਾਗਾਂ ਵਾਲੇ ਆ ਔਰ ਆਪਣੇ ਵੱਲੋਂ, ਸਮੁੱਚੀ ਸੰਗਤ ਵੱਲੋਂ ਅਸੀਂ ਉਚੇਚੇ ਤੌਰ ਦੇ ਉੱਤੇ ਇੱਥੇ ਪ੍ਰਬੰਧ ਕੀਤੇ ਗਏ ਨੇ। ਮੈਨੂੰ ਲੱਗਦਾ ਵੀ ਇਸ ਨਗਰ ਕੀਰਤਨ ਦੇ ਸਾਹਮਣੇ ਉਹ ਵੀ ਫਿੱਕੇ ਪੈਣੇ ਲੱਗਦੇ ਨੇ, ਕਿਉਂਕਿ ਨਗਰ ਕੀਰਤਨ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈਗੀ ਆ, ਉਹ ਸ਼ਮੂਲੀਅਤ ਕਰ ਰਹੀ ਹੈਗੀ ਆ ਔਰ ਸਾਡੇ ਮੁੱਲਾਪੁਰ ਸ਼ਹਿਰ ਦੇ ਲੋਕ ਵੀ ਉਹਦਾ ਨਾਲ ਵੀ ਇਹ ਸਮੇਂ ਦੇ ਉੱਤੇ ਉਹਦਾ ਨਾਲ ਕੀ ਪਹੁੰਚ ਰਹੇ ਨੇ। ਸਾਰੇ ਹੀ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਸਾਰੇ ਇਕੱਠੇ ਹੋਏ ਹੈਗੇ ਨੇ। ਮੈਂ ਸਾਰਿਆਂ ਨੂੰ ਵੱਲੋਂ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਵੀ ਆਪਾਂ ਇਕੱਠੇ ਹੋ ਕੇ ਇਸ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਅਸੀਂ ਇਕੱਤਰ ਹੋਏ ਹੈਗੇ ਆ ਔਰ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਸਹਿਯੋਗ ਦੇ ਰਹੇ ਹੈਗੇ ਨੇ। ਵੱਡੀ ਪੱਧਰ ਦੇ ਉੱਤੇ ਲੋਕ ਤੁਸੀਂ ਦੇਖੋ ਕਿਵੇਂ ਉਹਦੇ ਨਾਲ ਕਿ ਆਪਣੇ ਤੌਰ ਦੇ ਉੱਤੇ ਸੜਕਾਂ ਦੀ ਸਫਾਈ, ਸਾਰੇ ਮੁਹੱਲਿਆਂ ਦੇ ਵਿੱਚ ਸਫਾਈ ਔਰ ਕਿਵੇਂ ਉਹਦਾ ਨਾ ਕਿ ਤਤਪਰ ਹੋਏ ਬੈਠੇ ਹੈਗੇ ਨੇ ਵੀ ਕਦੋਂ ਨਗਰ ਕੀਰਤਨ ਆਵੇ ਤੇ ਕਦੋਂ ਅਸੀਂ ਗੁਰੂ ਦੀਆਂ ਜਿਹੜੇ ਖੁਸ਼ੀਆਂ ਨੇ ਉਹ ਅਸੀਂ ਪ੍ਰਾਪਤ ਕਰ ਸਕੀਏ। ਬਹੁਤ ਭਾਗਾਂ ਵਾਲੇ ਆ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ।
ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਅੱਜ ਨਗਰ ਕੀਰਤਨ ਜਿਹੜਾ ਕਿ ਮੁਕਤਸਰ ਸਾਹਿਬ ਤੋਂ ਹੁੰਦਾ ਹੋਇਆ ਇਹ ਲੁਧਿਆਣੇ ਵਿੱਚ ਪਹੁੰਚ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਜਾਣਦੇ ਹੋ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਆਪਣਾ ਸੀਸ ਤਿਲਕ ਜੰਦੂ ਦੀ ਖਾਤਰ ਵਾਰ ਦਿੱਤਾ, ਉਹਨਾਂ ਦਾ 350 ਸਾਲਾ ਪੂਰੇ ਵਿਸ਼ਵ ਦੇ ਵਿੱਚ ਬੜੇ ਸ਼ਰਧਾ ਨਾਲ, ਪ੍ਰੇਮ ਨਾਲ ਮਨਾ ਰਿਹਾ ਹੈ। ਸਾਰੇ ਹੀ ਜਿੰਨੇ ਵੀ ਧਰਮ ਹੈ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਉਹ ਗੁਰੂ ਜੀ ਦਾ 350 ਸਾਲਾ ਅਸੀਂ ਮਨਾ ਰਹੇ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਅਨੰਦਪੁਰ ਦੇ ਧਰਤੀ ਦੇ ਉੱਤੇ ਪੰਡਤ ਕਿਰਪਾ ਰਾਮ ਜੀ ਜਦੋਂ ਉਹਨਾਂ ਕੋਲ ਫਰਿਆਦ ਲੈ ਕੇ ਆਏ ਕਿ ਗੁਰੂ ਜੀ, ਸਾਡਾ ਧਰਮ ਖਤਰੇ ਵਿੱਚ ਹੈ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਨੂੰ ਇੱਕ ਬਚਨ ਕਿਹਾ ਕਿ ਕੋਈ ਬ੍ਰਹਮ ਗਿਆਨੀ, ਕੋਈ ਸੂਰਮਾ ਆਪਣਾ ਬਲੀਦਾਨ ਦੇਵੇ ਤਾਂ ਤੁਹਾਡਾ ਧਰਮ ਬਚ ਸਕਦਾ ਹੈ। ਇੰਨੇ ਨੂੰ ਗੋਬਿੰਦ ਰਾਏ ਆ ਗਏ। ਉਹਨਾਂ ਨੇ ਪੁੱਛਿਆ, ਪਿਤਾ ਜੀ, ਇਹ ਕੌਣ ਲੋਕ ਹਨ, ਇਹ ਕਿਉਂ ਆਏ ਹਨ? ਤਾਂ ਗੁਰੂ ਜੀ ਨੇ ਦੱਸਿਆ, ਪੁੱਤਰ, ਇਹਨਾਂ ਦਾ ਧਰਮ ਖਤਰੇ 'ਚ ਹੈ, ਜੋ ਔਰੰਗਜ਼ੇਬ ਹੈ ਉਹ ਬਹੁਤ ਜ਼ੁਲਮ ਕਰਦਾ ਹੈ। ਇਹਨਾਂ ਨੂੰ ਇੱਕੋ ਹੀ ਕਹਿੰਦਾ, ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਆਪਣਾ ਧਰਮ ਛੱਡ ਦਿਓ ਜਾਂ ਫਿਰ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ। ਤਾਂ ਗੁਰੂ ਜੀ ਨੇ ਉਹਨਾਂ ਦੀ ਫਰਿਆਦ ਸੁਣ ਕੇ ਫਿਰ ਆਪਣਾ ਜੋ ਬਲੀਦਾਨ ਦਿੱਤਾ ਚਾਂਦਨੀ ਚੌਕ ਦੇ ਵਿੱਚ। ਤਾਂ ਗੋਬਿੰਦ ਰਾਏ ਕਹਿੰਦਾ, ਪਿਤਾ ਜੀ, ਆਪ ਤੋਂ ਮਹਾਨ ਇਸ ਧਰਤੀ ਦੇ ਉੱਤੇ ਬ੍ਰਹਮ ਗਿਆਨੀ ਸੂਰਮਾ ਨਹੀਂ ਹੈ, ਆਪ ਕਿਰਪਾ ਕਰੋ, ਇਹਨਾਂ ਦਾ ਧਰਮ ਬਚਾਓ। ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਨੂੰ ਇਹ ਬਚਨ ਕਹਿ ਦਿੱਤਾ ਵੀ ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਜੇ ਤੇਗ ਬਹਾਦਰ ਮੁਸਲਮਾਨ ਬਣ ਜਾਵੇਗਾ, ਆਪਣਾ ਧਰਮ ਛੱਡ ਦੇਵੇਗਾ ਤੇ ਅਸੀਂ ਵੀ ਛੱਡ ਦੇਵਾਂਗੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੁਨੇਹਾ ਜਦੋਂ ਔਰੰਗਜ਼ੇਬ ਨੂੰ ਪਹੁੰਚਿਆ, ਉਹ ਕਹਿੰਦਾ, ਇਹ ਤਾਂ ਬੜਾ ਸੌਖਾ ਕੰਮ ਆ, ਆਪਾਂ ਇੱਕ ਬੰਦੇ ਨੂੰ ਆਪਣੇ ਧਰਮ 'ਚ ਲੈ ਆਉਣੇ ਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੋ ਨਿਰੰਕਾਰ ਦਾ ਰੂਪ ਹਨ, ਗੁਰੂ ਨਾਨਕ ਦਾ ਰੂਪ ਹਨ, ਉਹਨਾਂ ਨੇ ਇਹ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਚਾਂਦਨੀ ਚੌਂਕ ਵਿੱਚ ਦਿੱਤਾ। ਹੁਣ ਉਹ ਦਿਹਾੜਾ ਅਸੀਂ ਸਾਰੇ ਹੀ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਨਗਰ ਕੀਰਤਨ ਜੋ ਅੱਜ ਫਿਰੋਜ਼ਪੁਰ ਤੋਂ ਚੱਲ ਕੇ ਇੱਥੇ ਮੁੱਲਾਪੁਰ ਐਮਐਲਏ ਮਨਪ੍ਰੀਤ ਇਆਲੀ ਦੇ ਦਫ਼ਤਰ ਸਾਰੀਆਂ ਸੰਗਤਾਂ ਬੈਠੀਆਂ ਨੇ ਸਵਾਗਤ ਦੇ ਲਈ। ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੋ ਇਹ ਦਿਹਾੜੇ ਹਨ, ਅਸੀਂ ਰਲ ਮਿਲ ਕੇ ਆਪਸੀ ਭਾਈਚਾਰਾ ਕਾਇਮ ਕਰੀਏ ਔਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਅਸੀਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।